ਅੱਜ ਦਾ ਕੀ ਪ੍ਰੋਗਰਾਮ ਹੈ?
ਅੱਜ ਦਾ ਅਸੀਂ ਸ਼੍ਰੀ ਰਾਮਚੰਦਰ ਜੀ ਦਾ ਜੋ ਅਯੁੱਧਿਆ ਦੇ ਵਿੱਚ ਚੱਲ ਰਿਹਾ ਸਮਾਗਮ, ਉਹਦੇ ਸੰਬੰਧ 'ਚ ਕੁਸ਼ਲਿਆ ਮਾਤਾ ਜੀ ਦਾ ਜਿਹੜਾ ਪੇਕਾ ਪਰਿਵਾਰ ਹੈ ਘੜਾਮ, ਤੇ ਇੱਥੋਂ ਦੇ ਦੋਹਤੇ ਨੇ ਸ਼੍ਰੀ ਰਾਮਚੰਦਰ ਜੀ, ਤੇ ਇੱਥੇ ਉਹ ਆਪਦੀ ਸਮਝ ਲਓ ਜਨਮ 'ਚ ਇੱਥੇ ਆਏ, ਆਪਦਾ ਇਹ ਉਹਨਾਂ ਦਾ ਨਾਨਕਾ ਪਿੰਡ ਆ। ਕੁਸ਼ਲਿਆ ਮਾਤਾ ਦੀ ਬਰਾਤ ਇੱਥੇ ਆਈ। ਇੱਥੇ ਚਾਰ ਬੌਲੀਆਂ ਜਿਹੜੀਆਂ ਉਹ ਇੱਥੇ ਸੀ, ਦੋ ਬੌਲੀਆਂ ਅੱਜ ਵੀ ਹੈਗੀਆਂ। ਇੱਕ ਬੌਲੀ ਸਾਹਿਬ ਗੁਰਦੁਆਰਾ ਜਿੱਥੇ ਦਸ਼ਰਥ ਜੀ ਦੀ, ਮਹਾਰਾਜ ਦਸ਼ਰਥ ਜੀ ਦੀ ਬਰਾਤ ਰੁਕੀ, ਤੇ ਉਹ ਵੀ ਇੱਥੇ ਸਥਾਨ ਬਣਿਆ ਆ। ਉੱਥੇ ਫਿਰ ਬਾਅਦ ਚ ਪੀਰ ਭੀਖਮ ਸ਼ਾਹ ਜੀ ਨੇ ਜਦੋਂ ਗੁਰੂ ਗੋਬਿੰਦ ਸਿੰਘ ਇੱਥੇ ਆਏ, ਉੱਥੇ ਮਿਲਾਪ ਕੀਤਾ। ਉਹ ਸਾਰੀਆਂ ਸੰਸਥਾ ਇੱਥੇ ਜਗ੍ਹਾ ਹੈਗੀਆਂ ਆ। ਇਸ ਤਰ੍ਹਾਂ ਜਿਵੇਂ ਪੀਰ ਭੀਖਮ ਸ਼ਾਹ ਜੀ ਦੀ ਬਹੁਤ ਵੱਡੀ ਜਗ੍ਹਾ ਬਣੀ ਆ, ਤੇ ਪਰ ਇਹ ਤੋਂ ਗੁਰਦੁਆਰਾ ਵੀ ਬਣਿਆ। ਕੁਸ਼ਲਿਆ ਮਾਤਾ ਦਾ ਅਜੇ ਤੱਕ ਮੰਦਿਰ ਨਹੀਂ ਕਿਸੇ ਨੇ ਬਾਹਲਾ ਬਣਾਇਆ, ਛੋਟਾ ਜਿਹਾ ਹੀ ਬਣਾਇਆ ਸੀ ਪਹਿਲੋਂ। ਇਹਦੀ ਮੈਂ ਜਦੋਂ MLA ਬਣਿਆ, ਸਭ ਤੋਂ ਪਹਿਲਾਂ ਮੈਂ ਘੜਾਮ ਪਿੰਡ ਦਾ ਨਾਂ ਜ਼ਿਕਰ ਕਰਕੇ ਇਸ ਜਗ੍ਹਾ ਦਾ ਕੁਐਸਚਨ ਵੀ ਪੁੱਟ ਕੀਤਾ ਵੀ ਕੁਸ਼ਲਿਆ ਮਾਤਾ ਦੇ ਨਾਂ ਤੇ ਇੱਥੇ ਮੰਦਿਰ ਬਣਨਾ ਚਾਹੀਦਾ, ਇਸ ਜਗ੍ਹਾ ਨੂੰ ਇਗਨੋਰ ਨਾ ਕੀਤਾ ਜਾਵੇ। ਇਤਿਹਾਸਿਕ ਪਿੰਡ ਆ ਇੱਕ, ਇਹ ਤਰਵੈਣੀ ਕਹਿ ਸਕਦੇ, ਇੱਥੇ ਸਿੱਖਾਂ ਦਾ ਵੀ ਤੇ ਹਿੰਦੂਆਂ ਦਾ ਵੀ ਤੇ ਮੁਸਲਮਾਨਾਂ ਦਾ ਵੀ, ਸਾਰਿਆਂ ਦਾ ਇਹ ਸਾਂਝਾ ਪਿੰਡ ਕਹਿ ਸਕਦੇ ਹਾਂ। ਇੱਥੇ ਹਰ ਇੱਕ ਬਾਬਾ ਜੀ ਸਾਡੇ ਸ਼ੰਕਰਗਿਰ ਦੀ ਜਗ੍ਹਾ ਤੇ ਬੈਠੇ ਨੇ, ਬਾਬਾ ਜੀ ਬਹੁਤ ਵਧੀਆ ਇੱਥੇ ਸੇਵਾ ਕਰਾ ਰਹੇ ਨੇ। ਤੇ ਅਸੀਂ ਮੋਦੀ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਤੁਸੀਂ ਇਹਨੂੰ ਨਾਨਕਾ ਪਰਿਵਾਰ ਸਮਝ ਕੇ ਤੇ ਕੁਸ਼ਲਿਆ ਮਾਤਾ ਜੀ ਦਾ ਘਰ ਸਮਝ ਕੇ ਹੀ ਏਡੀ ਵੱਡੇ ਉੱਥੇ ਸੰਸਥਾ ਬਣਾਤੀ ਆ, ਮੰਦਿਰ ਬਣਾਤਾ, ਪਰ ਕੁਸ਼ਲਿਆ ਮਾਤਾ ਨੂੰ ਇਗਨੋਰ ਕੀਤਾ ਗਿਆ, ਕਿਤੇ ਕਿਤੇ ਉਹਦੇ ਪੇਕੇ ਪਰਿਵਾਰ ਨੂੰ ਇਗਨੋਰ ਕੀਤਾ ਗਿਆ, ਜਿੱਥੇ ਇਸ ਜਗ੍ਹਾ ਦੇ ਉੱਤੇ ਇਤਿਹਾਸਕਾਰ ਦੱਸਦੇ ਪੁਰਾਣੀ ਜਿਹੜੀ ਹਿਸਟਰੀ ਆ ਵੀ ਇੱਥੇ ਸੋਨੇ ਦਾ ਮੰਦਿਰ ਹੈ ਇਸ ਜਗ੍ਹਾ ਦੇ ਵਿੱਚ, ਜਿਹਨੂੰ ਕੁਛ ਟਾਈਮ ਤੱਕ ਇੱਕ ਦੋ ਵਾਰੀ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸਾਂ, ਕੋਈ ਫੌਜ ਆਈ ਸੀ, ਥੋੜ੍ਹਾ ਬਹੁਤਾ ਰੰਬੀਆਂ ਜੀ ਦੇ ਨਾਲ ਖੁਰਚ ਖਰਚ ਕੇ ਹਫਤਾ 10 ਦਿਨ ਰਹੇ, ਉਦੋਂ ਬਾਅਦ ਚਲ ਗਏ। ਪਰ ਇਹਨੂੰ ਜ਼ਿਆਦਾ ਜੇ ਫੋਲਿਆ ਜਾਵੇ, ਇਹਦੇ ਚੋਂ ਜੋ ਇਤਿਹਾਸਕਾਰ ਦੱਸਦੇ ਵੀ ਇੱਥੇ ਮੰਦਿਰ ਵੀ ਹੈਗਾ ਆ ਤੇ ਕੁਸ਼ਲਿਆ ਮਾਤਾ ਜੀ ਦਾ ਥੇ ਬਣਿਆ ਇਹਦੇ ਥੱਲੇ। ਅੱਜ ਵੀ ਤੁਸੀਂ ਵੇਖੋਗੇ ਸਾਰੇ ਦੇ ਵਿੱਚ ਜਿਹੜਾ ਉਹਨਾਂ ਦਾ ਮਹਿਲ ਸੀਗਾ ਉਹ ਇਹਦੇ ਵਿੱਚ ਹੈਗਾ ਆ, ਪਰ ਇਹਨੂੰ ਇਗਨੋਰ ਕੀਤਾ ਗਿਆ, ਤੋਂ ਕੋਈ ਵੀ ਕਿਸੇ ਨੇ ਇਹਨੂੰ ਓਪਨ ਨਹੀਂ ਕੀਤਾ ਗਿਆ। ਅੱਜ ਅਸੀਂ ਜਿਵੇਂ ਉੱਥੇ ਮਨਾਇਆ ਜਾ ਰਿਹਾ ਗੁਰੂ ਸਾਹਿਬ ਦਾ, ਸ਼੍ਰੀ ਰਾਮਚੰਦਰ ਜੀ ਦਾ, ਇੱਥੇ ਅੱਜ ਅਸੀਂ ਸਾਰੇ ਬਾਬਾ ਜੀ ਦੇ ਸੰਯੋਗ ਨਾਲ ਜਿੰਨੇ ਵੀ ਸਾਡੇ ਹਲਕਾ ਸਨੌਰ ਵਾਸੀ, ਪਟਿਆਲਾ ਵਾਸੀ ਆ, ਹਿੰਦੂ ਭਰਾ, ਸਿੱਖ ਭਰਾ, ਸਾਰੇ ਅਸੀਂ ਧਰਮ ਵਾਲੇ ਇੱਥੇ ਇਕੱਠੇ ਹੋਏ ਆ। ਇੱਥੇ ਛੋਲੇ ਪੂਰੀਆਂ ਦਾ ਲੰਗਰ ਵੀ ਲਾਇਆ, ਸਾਰਾ ਜੋ ਸਾਡੇ ਕੋਲ ਬ੍ਰੈਡ ਪਕੌੜਾ, ਹਰ ਇੱਕ ਜੋ ਸਾਡੇ ਕੋਲ ਸਰਦਾ ਉਹ ਅਸੀਂ ਲਾ ਰਹੇ ਹਾਂ। ਤੇ ਅੱਜ ਅਸੀਂ ਸਰਕਾਰ ਤੋਂ ਵੀ ਬੇਨਤੀ ਕਰਦੇ ਹਾਂ ਵੀ ਸਾਡਾ ਸਹਿਯੋਗ ਕੀਤਾ ਜਾਵੇ। ਅੱਜ ਅਸੀਂ ਇੱਥੇ ਐਲਾਨ ਵੀ ਕਰਦੇ ਹਾਂ ਵੀ ਅਸੀਂ ਇੱਥੇ ਮੰਦਿਰ ਬਣਾਵਾਂਗੇ। ਜੇ ਸਾਡੀ ਸਰਕਾਰ ਨਾ ਵੀ ਮਦਦ ਕਰੂਗੀ ਤਾਂ ਵੀ ਅਸੀਂ ਕੁਸ਼ਲਿਆ ਮਾਤਾ ਜੀ ਦਾ ਤੇ ਸ਼੍ਰੀ ਰਾਮਚੰਦਰ ਜੀ ਦਾ ਇੱਥੇ ਮੰਦਿਰ ਬਣਾਵਾਂਗੇ। ਤੇ ਬਾਬਾ ਜੀ ਸਾਡੇ ਜਿਹੜੇ ਸ਼ੰਕਰਗਿਰ ਜੀ ਦੀ ਉੱਥੇ ਸੇਵਾ ਕਰਦੇ ਨੇ, ਇਹ ਬਾਬਾ ਜੀ ਦੀ ਸਰਪ੍ਰਸਤੀ ਹੇਠ ਅਸੀਂ ਇੱਥੇ ਜਿਹੜਾ ਮੰਦਿਰ ਦਾ ਨੀਂਹ ਪੱਥਰ ਰਖਾਵਾਂਗੇ ਬਹੁਤ ਜਲਦੀ। 1 ਮਹੀਨੇ ਦਾ ਟਾਈਮ ਦੇਵਾਂਗੇ ਅਸੀਂ। 1 ਮਹੀਨੇ ਬਾਅਦ ਅਸੀਂ ਆਪਦਾ ਇੱਥੇ ਸਾਰਿਆਂ ਤੋਂ ਸਹਿਯੋਗ ਵੀ ਮੰਗਦੇ ਵੀ ਸਾਡੀ ਫੰਡਿੰਗ ਵੀ ਸਾਨੂੰ ਦਿੱਤੀ ਜਾਵੇ। ਅਸੀਂ ਕੁਸ਼ਲਿਆ ਮਾਤਾ ਜੀ ਦੇ ਨਾਂ ਤੇ ਟਰਸਟ ਬਣਾਵਾਂਗੇ, ਉਹਦੇ ਵਿੱਚ ਜਿੰਨੀ ਤੁਸੀਂ ਹੋ ਸਕਿਆ ਸਾਡੀ ਮਦਦ ਕਰਿਓ। ਤੇ ਅੱਜ ਲੱਖ ਰੁਪਈਆ ਮੈਂ ਆਪਣੇ ਪਰਿਵਾਰ ਵੱਲੋਂ, ਆਪਣੇ ਵੱਲੋਂ ਬਾਬਾ ਜੀ ਨੂੰ ਦਿੰਦਾ ਆ। ਤੇ ਮੈਂ ਹੋਰ ਵੀ ਬੇਨਤੀ ਕਰਦਾ ਵੀ ਜਿੰਨੇ ਵੀ ਤੁਸੀਂ ਹੈਗੇ ਹੋ ਮੇਰੇ ਸੱਜਣ ਮਿੱਤਰ, ਸਾਰੇ ਵੱਧ ਤੋਂ ਵੱਧ ਮਦਦ ਕਰੋ। ਦਸਵੰਧ ਕੱਢ ਕੇ ਇੱਕ ਵਾਰੀ ਸਾਡਾ ਜਿਹੜਾ ਘੜਾਮ ਦਾ ਨਾਂ ਆ ਉਹ ਸਾਰੀਆਂ ਥਾਵਾਂ ਤੇ ਜਾਵੇ। ਅਸੀਂ ਚਾਹੁੰਦੇ ਹਾਂ ਵੀ ਜਿਸ ਤਰ੍ਹਾਂ ਹੁਣ ਪਟਿਆਲੇ ਏਅਰਪੋਰਟ ਆ, ਉਹਦਾ ਨਾਂ ਵੀ ਕੁਸ਼ਲਿਆ ਮਾਤਾ ਜੀ ਦੇ ਨਾਂ ਤੇ ਰੱਖਿਆ ਜਾਵੇ। ਜਿਵੇਂ ਰੇਲਵੇ ਸਟੇਸ਼ਨ ਹੈ, ਉੱਥੇ ਵੀ ਅਸੀਂ ਬੋਰਡ ਲਾਵਾਂਗੇ ਆਪਣਾ ਵੀ ਘੜਾਮ ਨੂੰ ਜਿਹੜਾ ਉਹ ਵੇਖਣ ਵਾਸਤੇ ਲੋਕ ਆਉਣ। ਜਦੋਂ ਅਸੀਂ ਮੰਦਿਰ ਬਣੂਗਾ, ਇੱਕ ਵੱਡੀ ਸੰਸਥਾ ਬਣੂਗੀ, ਇੱਥੇ ਲੋਕ ਬਾਹਰੋਂ ਵੀ ਵੇਖਣ ਵਾਸਤੇ ਆਉਣਗੇ। ਅਸੀਂ ਪੂਰੀ ਤਨਦੇਹੀ ਨਾਲ ਮੇਰੀ ਕੋਸ਼ਿਸ਼ ਹੋਊਗੀ ਵੀ ਜੇ ਮੈਨੂੰ MLA ਬਣਾਇਆ, ਸਾਰੇ ਲੋਕਾਂ ਨੇ ਰਲ ਕੇ ਬਣਾਇਆ। ਅਸਲ ਇਗਨੋਰ ਕਿਉਂ ਕੀਤਾ ਗਿਆ ਵੀ ਇੱਥੇ ਜਿੰਨੇ ਵੀ MLA MP ਬਣੇ ਉਹ ਬਾਹਰਲੇ ਬਣੇ ਆ, ਉਹਨਾਂ ਨੇ ਕਦੀ ਵੀ ਘੜਾਮ ਨੂੰ ਜਾਗਰ ਇਸ ਜਗ੍ਹਾ ਨੂੰ ਨਹੀਂ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਪਹਿਲੀ ਵਾਰੀ ਕੁਐਸਚਨ 2 ਲੱਖ ਨਹੀਂ,
हाँ चलो, बहुत अच्छी खुशी की बात है कि जो आज जो यहाँ का जो है जो आज समय आया है और समय से पहले कुछ नहीं बनता है, और आज ऐसा समय आया कि जो सारे कट यहाँ इकट्ठा हुआ है और सभी सबके योगदान और सहयोग से ही जो है ना इसका निर्माण होगा।
ਹਾਂ 2 ਲੱਖ ਰੁਪਏ।
और ये तो बड़ी खुशी की बात है कि ये भगवान रामचंद्र जी का ननिहाल है। माता कौशल्या इस नगरी की हुई है। और देखो कि जिस समय भगवान रामचंद्र जी यहाँ आए थे बचपन बालक रूप में, तो उस समय भोलेनाथ शिव जी महाराज जो है ना पाताल से प्रकट होकर उनके दर्शनों के लिए आए यहाँ। कि देखो उनकी कितनी खुशी थी कि तो आज हमारा समाज भी है इसी तरह से बड़ा खुश है इस बात से कि भगवान के दर्शन के लिए अगर यहाँ पर निर्माण हो जाए, बड़ा अच्छा बन जाए, तो सबको बड़ी खुशी होगी इस बात की। बस हम तो ये चाहते हैं कि यहाँ सबकी खुशहाली बन जाए और सबसे अच्छा सहयोग मिल जाए सबका और सबका अच्छा निर्माण हो जाए, और यही हमें बड़ी खुशी है। बस हम तो यही चाहते हैं। जय श्री राम।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
दो शब्दों में ये।